ਇਸ਼ਮੀਤ ਸਿੰਘ ਨਾਮ ਦਾ ਬੰਦਾ ਹੈ। ਇਹ ਬਤੌਰ ਅਗਨੀਵੀਰ 2022 ਦੇ ਵਿੱਚ ਭਰਤੀ ਹੋਇਆ ਸੀਗਾ ਤੇ ਕਰੀਬ ਪਿਛਲੇ 2 ਮਹੀਨਿਆਂ ਤੋਂ ਇਹ ਛੁੱਟੀ ਤੇ ਆਇਆ ਸੀ ਤੇ ਮੁੜ ਕੇ ਉਸ ਤੋਂ ਬਾਅਦ ਭਗੌੜਾ ਹੋਇਆ ਹੋਇਆ ਤੇ ਵਾਪਸ ਨਹੀਂ ਗਿਆ ਉੱਥੇ।
2022 ਚ?
2022 ਚ ਐਡਮਿਟ ਭਰਤੀ ਹੋਇਆ ਸੀ ਉੱਥੇ, ਰਿਕਰੂਟ ਹੋਇਆ ਸੀਗਾ।
ਇਹ ਤਿੰਨੋਂ ਕੋਈ ਐਡਿਕਟ ਹੈ, ਡਰੱਗ ਐਡਿਕਟ ਹੈ? ਇਹ ਕਿਉਂ ਕਰਦੇ ਸੀ?
ਨਹੀਂ, ਡਰੱਗ ਐਡਿਕਸ਼ਨ ਦੀ ਤਾਂ ਗੱਲ ਸਾਹਮਣੇ ਨਹੀਂ ਆਈ ਹੈ ਕੋਈ, ਪਰ ਹਜੇ ਤੱਕ ਇਹ ਕਿ ਇਹ ਪੈਸੇ ਵਾਸਤੇ ਇਹ ਚੀਜ਼ ਕਰਦੇ ਸੀ, ਗੱਡੀਆਂ ਨੂੰ ਜਾਂ ਤਾਂ ਵੇਚਦੇ ਸੀਗੇ ਜਾਂ ਫਿਰ ਆਪਦਾ ਇਸਤੇਮਾਲ ਕਰਦੇ ਸੀ ਜਾਲੀ ਨੰਬਰ ਪਲੇਟ ਲਗਾ ਕੇ।
ਕਿਤਨੇ ਕੁ ਏਜ ਕੇ ਹੈ?
ਇਹ 18 ਤੋਂ 22-23 ਸਾਲ ਦੇ ਯੰਗਸਟਰਸ ਹੈ ਬਿਲਕੁਲ।
ਪ੍ਰੀਤ ਦਾ ਭਰਾ ਹੈ, ਸਗਾ ਭਰਾ ਹੈ?
ਇਹ ਸਗਾ ਭਰਾ ਹੈ, ਹਾਂਜੀ। ਦੋ ਸਗੇ ਭਰਾ ਹੈ, ਇੱਕ ਉਹਨਾਂ ਦਾ ਦੋਸਤ।
ਸਰ, ਇਹ ਕੱਟਾ ਕਿੱਥੋਂ ਲੈ ਕੇ ਆਇਆ ਸੀਗਾ? ਕੋਈ ਆ ਰਿਹਾ ਕੋਈ ਕਨੈਕਸ਼ਨ ਜਿਹੜਾ ਹੈਗਾ ਇਹ?
ਇਹ ਕੱਟਾ ਜਿਹੜਾ ਹੈਗਾ ਕਾਨਪੁਰ ਯੂਪੀ ਤੋਂ ਲੈ ਕੇ ਆਏ ਨੇ ਇਹ। ਉੱਥੋਂ ਪਤਾ ਕਰਕੇ ਲੈ ਕੇ ਆਏ ਨੇ ਤੇ ਸਾਡੀ ਉਹਦੀ ਇਨਵੈਸਟੀਗੇਸ਼ਨ ਜਿੱਥੋਂ ਲੈ ਕੇ ਆਏ ਉਹਦੇ ਪ੍ਰਤੀ ਜਾਰੀ ਹੈ।
ਠੀਕ ਹੈ। ਤਾਂ ਸਰ, ਇਹ ਇਹਨਾਂ ਨੇ ਇਸੀ ਏਰੀਆ ਨੂੰ ਜਿਹੜੇ ਟੈਕਸੀ ਸਨੈਚ ਹੋਈ ਸੀ ਗਨ ਪੁਆਇੰਟ ਤੇ, ਇਹਨਾਂ ਨੇ ਪੂਰਾ ਪਲਾਨ ਤਰੀਕੇ ਦੇ ਨਾਲ ਕੀਤੀ ਹੈ ਕਿ ਅਸੀਂ ਉਹ ਕਰਨੀ ਹੈ?
ਹਾਂਜੀ।